ਬੇਨਤੀ ਕਰਦਾ ਕਿ ਉਹ ਸਟੇਜ ਦੇ ਕੋਲ ਆ ਜਾਣ ਤੇ ਮੈਂ ਬੇਨਤੀ ਕਰਦਾ ਸਰਦਾਰ ਹਰਮੇਲ ਸਿੰਘ ਜੀ ਮੇਲੀ ਹੁਣਾਂ ਨੂੰ ਕਿ ਉਹ ਕਿਰਪਾ ਕਰਕੇ ਅੱਗੇ ਆਉਣ, ਸਾਰੇ ਪਤਵੰਤੇ ਸੱਜਣ ਵੀ ਉਹਨਾਂ ਦੇ ਨਾਲ ਹੋ ਜਾਣ। ਆਪਾਂ ਉਹਨਾਂ ਦਾ ਸਕੂਲ ਦੇ ਵੱਲੋਂ ਸਨਮਾਨ ਕਰਨਾ। ਅਸੀਂ ਉਹਨਾਂ ਨੂੰ ਦੇ ਹੀ ਕੀ ਸਕਦੇ ਹਾਂ? ਉਹਨਾਂ ਦੀ ਐਡੀ ਵੱਡੀ ਉੱਚੀ ਸੁੱਚੀ ਸੋਚ ਦਾ ਕੋਈ ਮੁੱਲ ਨਹੀਂ ਹੈ। ਬਾਬੇ ਨਾਨਕ ਨੇ ਕਿਹਾ, ਮੱਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਜਿਨ੍ਹਾਂ ਨੇ ਗੁਰੂ ਦੀ ਸਿੱਖਿਆ ਸੁਣੀ ਆ, ਉਹਨਾਂ ਦੀ ਮੱਤ ਦੇ ਵਿੱਚ ਸਾਰੇ ਰਤਨ ਨੇ, ਸਾਰੇ ਮਾਣਕ ਨੇ, ਸਾਰੇ ਜਵਾਹਰ ਨੇ। ਸੋ ਇਹ ਉੱਚੀ ਸੁੱਚੀ ਮੱਤ ਰੱਖਣ ਵਾਲਾ ਸਰਦਾਰ ਜਰਨੈਲ ਸਿੰਘ ਜੀ ਮੁੱਲਾਂਪੁਰੀਆ, ਉਹਨਾਂ ਦਾ ਪਰਿਵਾਰ, ਮੈਂ ਉਹਨਾਂ ਦੇ ਪਰਿਵਾਰਕ ਮੈਂਬਰ, ਉਹਨਾਂ ਦੇ ਤਾਇਆ ਜੀ ਲੱਗਦੇ ਨੇ ਰਿਸ਼ਤੇਦਾਰੀ ਦੇ ਵਿੱਚ, ਬੇਨਤੀ ਕਰਦਾ ਸਰਦਾਰ ਹਰਮੇਲ ਸਿੰਘ ਜੀ।